ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਗ੍ਰੰਥੀ ਸਿੰਘ ਜਦੋਂ ਪਾਠ ਕਰ ਰਹੇ ਹੁੰਦੇ ਹਨ ਤਾਂ ਉਹਨਾਂ ਨੂੰ ਆ ਕੇ ਇੱਕ ਵਿਅਕਤੀ ਦੇ ਵੱਲੋਂ ਰੋਕਿਆ ਜਾਂਦਾ ਹੈ, ਬਦਸਲੂਕੀ ਕੀਤੀ ਜਾਂਦੀ ਹੈ। ਦਰਅਸਲ ਇਹ ਪੂਰੀ ਘਟਨਾ ਜਲੰਧਰ ਦੇ ਵਿਰਕਾਂ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬਿਆਂ ਤੇ ਬੈਠੇ ਪਾਠੀ ਦੇ ਵੱਲੋਂ ਪਾਠ ਕੀਤਾ ਜਾ ਰਿਹਾ ਸੀ। ਉਸੇ ਵਕਤ ਅਚਾਨਕ ਇੱਕ ਨਸ਼ੇੜੀ ਵਿਅਕਤੀ ਆਉਂਦਾ ਹੈ ਤੇ ਪਾਠ ਕਰਨ ਤੋਂ ਉਸ ਦੇ ਵੱਲੋਂ ਰੋਕਿਆ ਜਾਂਦਾ ਹੈ, ਜਿਸ ਦੇ ਕਰਕੇ ਇਲਾਕੇ ਦੇ ਵਿੱਚ ਵੀ ਭਾਰੀ ਰੋਸ ਪਾਇਆ ਜਾ ਰਿਹਾ ਹੈ। ਜਦੋਂ ਇਸ ਬਾਬਤ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਸਪਸ਼ਟ ਰੂਪ ਦੇ ਵਿੱਚ ਉਹ ਦੱਸਣਾ ਚਾਹੁੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੇ ਨਾਲ ਛੇੜਛਾੜ ਜਿਹੜੀ ਹੈ ਨਸ਼ੇੜੀ ਦੇ ਵੱਲੋਂ ਨਹੀਂ ਕੀਤੀ ਗਈ। ਹਾਲਾਂਕਿ ਉਸ ਦੇ ਵੱਲੋਂ ਪਾਠੀ ਜਿਹੜੇ ਪਾਠ ਕਰ ਰਹੇ ਸਨ ਉਹਨਾਂ ਨੂੰ ਹੀ ਸਿਰਫ ਰੋਕਿਆ ਗਿਆ ਹੈ, ਉਹਨਾਂ ਨਾਲ ਹੀ ਬਦਸਲੂਕੀ ਜਿਹੜੀ ਕੀਤੀ ਗਈ ਹੈ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਕਿਹਾ ਕਿ ਇਸ ਮਸਲੇ ਨੂੰ ਸ਼ਾਂਤ ਕਰਵਾਉਣ ਦੇ ਵਿੱਚ ਪੁਲਿਸ ਲੱਗੀ ਹੋਈ ਹੈ।
ਥੱਲੇ ਜਿਹੜੀ ਮੱਟੀ ਬਣੀ ਸੀ, ਉਹ ਉੱਪਰ ਤੱਕ ਆ ਰਹੇ ਸੀ। ਇਸ ਤੋਂ ਇਹਨਾਂ ਨੇ ਇੱਥੋਂ ਇਹਨਾਂ ਦਾ ਗੁੰਬਦ ਲਾਤਾ ਹੈ।
ਤੇ ਅੰਦਰ ਜਿਹੜਾ ਸੋਖਾ ਬਣਿਆ ਸਾਡਾ।
ਚਲੋ ਤੁਸੀਂ ਕਰੋ, ਦੱਸੋ। ਆ ਤੁਸੀਂ
ਹਾਂਜੀ,
ਇੱਕ ਇੱਧਰ ਆਓ।
ਥੋੜਾ ਬਣਿਆ ਉੱਥੇ ਬੋਰਡਾਂ ਲਾਈਆਂ।
ਆ ਇੱਥੇ ਦੇਖੋ, ਮਹਾਰਾਜ ਦਾ ਸੁੱਖ ਆਸਣ ਕੀਤਾ ਤੇ ਬਿਲਕੁਲ ਉਹਦੇ ਸਾਹਮਣੇ ਇੱਕ ਚੌਂਤਾ ਬਣਾਇਆ, ਜਿੱਥੇ ਕਿ ਇਹ ਦੱਸਦੇ ਆ ਇਹਨਾਂ ਦੇ ਪਿੰਡ ਦੇ ਬੰਦੇ ਕਿ ਪੁੱਛਾਂ ਕੋਈ ਬਾਹਰੋਂ ਆਉਂਦਾ ਸੀ ਪੁੱਛਾਂ ਦੇਣ ਲਈ ਇਸ ਚੌਂਤੇ ਤੇ ਬਹਿ ਕੇ।
ਬਹਿ ਕੇ ਪੁੱਛਾਂ ਦਿੰਦੇ।
ਇਹਨਾਂ ਦੇ ਮੁਤਾਬਕ ਇਹ ਕਹਿੰਦੇ ਕਿ ਫੋਟੋ ਲਾਈਆਂ ਸੀ, ਪਰ ਕੁਛ ਇਹਨਾਂ ਦੇ ਬੰਦੇ ਦੱਸਦੇ ਮੜੀਆਂ। ਇੱਥੇ ਆ ਮਹਾਰਾਜ ਦਾ ਸੁੱਖ ਆਸਣ ਹੋਇਆ। ਉਸ ਤੋਂ ਇਲਾਵਾ ਵੀ ਇਹਦੇ ਵਿੱਚ ਬਿਲਕੁਲ ਉਹਨਾਂ ਦੇ ਨਾਲ ਇੱਕ ਚੌਂਤਾ ਬਣਾਇਆ ਹੋਇਆ, ਜਿੱਥੇ ਕਿ ਪੁੱਛਾਂ ਦੇਣ ਦਾ ਕੰਮ ਕਰਦੇ ਸੀ। ਤੇ ਲੇਕਿਨ ਇਹ ਵੀ ਇਹਨਾਂ ਦੇ ਪਿੰਡ ਦਿਆਂ ਨੇ ਦੱਸਿਆ, ਸਾਨੂੰ ਤਾਂ ਇਸ ਬਾਰੇ ਕੋਈ ਗਿਆਨ ਨਹੀਂ ਸੀਗਾ। ਕੁਛ ਇੱਕ ਪਿੰਡ ਦੇ ਇਹਨਾਂ ਨੇ ਦੱਸਦੇ ਕਿ ਇੱਥੇ ਫੋਟੋਆਂ ਲਾਈਆਂ ਸੀ।
ਇਹ ਗੱਲਾਂ ਹੀ ਬਣਾਈਆਂ, ਗੱਲਾਂ ਹੀ ਬਣਾਈਆਂ
ਜਿਹੜੇ ਅੱਛਾ ਚਲੋ, ਕੁਛ ਦੱਸਦੇ ਆ ਕਿ ਇੱਥੇ ਕੋਈ ਬਾਹਰੋਂ ਕੋਈ ਬਾਬਾ ਜੀ ਕੋਈ ਆਉਂਦੇ ਸੀਗੇ, ਉਹ ਬਕਾਇਦਾ ਮਹਾਰਾਜ ਦੇ ਸਰੂਪ ਦੇ ਸਾਹਮਣੇ ਬਿਲਕੁਲ ਬਹਿ ਕੇ ਪੁੱਛਾਂ ਦਿੰਦੇ।
ਭੇਡਾਂ ਵਾਲੇ
ਉਹ ਦੇਹਧਾਰੀ ਅਡੰਬਰ ਸੀਗਾ ਜੋ ਆਹ ਗੱਲਾਂ ਨੇ,
ਗੱਲਾਂ
ਗੱਲਾਂ ਬਣਾਇਆ ਜੀ।
ਆਹ ਦੇਖੋ ਗੱਲਾਂ ਬਣੀਆਂ। ਮਤਲਬ ਜੋ ਗੁਰਮਤਿ ਦੀ ਮਰਿਆਦਾ ਆ, ਬਿਲਕੁਲ ਉਹਦੇ ਉਲਟ ਕੰਮ ਹੋ ਰਿਹਾ, ਜੋ ਕਿ ਅੱਜ ਅਸੀਂ ਮਤਾ ਪਾ ਕੇ ਪਿੰਡ ਦੇ ਨਾਲ ਸਹਿਮਤੀ ਕਰਕੇ ਇਹ ਸਾਰਾ ਜਿਹੜਾ ਅਡੰਬਰ ਹੈ ਇਹਨਾਂ ਦਾ, ਉਹ ਖਤਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਈ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਪਿੰਡ ਵਿਰਕਾਂ, ਜਿੱਥੇ 18 ਤਰੀਕ ਰਾਤ ਨੂੰ ਇੱਕ ਸ਼ਰਾਬੀ ਅਨਸਰ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਗ੍ਰੰਥ ਸਾਹਿਬ ਜਿਹੜੇ ਨਿਤਨੇਮ ਕਰ ਰਹੇ ਸੀ, ਰਹਿਰਾਸ ਸਾਹਿਬ ਦਾ ਜਾਪ ਕਰ ਰਹੇ ਸੀ, ਉਹਨਾਂ ਨੂੰ ਆਣ ਕੇ ਉਹਨੇ ਕੋਈ ਮਾੜੇ ਚੰਗੇ ਲਫ਼ਜ਼ ਕਹੇ। ਤੇ ਇੱਥੇ ਦੁੱਖ ਦੀ ਗੱਲ ਸਭ ਤੋਂ ਵੱਡੀ ਇਹ ਬਣੀ ਆ ਕਿ ਦੇਖੋ, ਲੱਖਾਂ ਕਰੋੜਾਂ ਰੁਪਈਆ ਲਾ ਕੇ ਗੁਰੂ ਘਰ ਲੋਕ ਬਣਾ ਲੈਂਦੇ ਆ, ਪਰ ਉੱਥੇ ਸਵੇਰੇ ਨਾ ਕੋਈ ਜਦੋਂ ਆਪਾਂ ਪ੍ਰਕਾਸ਼ ਕਰਦੇ ਮਹਾਰਾਜ ਜੀਆਂ ਦਾ, ਨਾ ਕੋਈ ਉੱਥੇ ਕਮੇਟੀ ਮੈਂਬਰ ਹੁੰਦਾ ਅਤੇ ਸੰਗਤ ਦਾ ਪਹਿਰਾ ਵੀ ਬਹੁਤ ਘੱਟ ਹੁੰਦਾ।
ਤੇ ਇਹ ਜਿਹੜੇ ਕਮੇਟੀ ਮੈਂਬਰ ਆ, ਵੈਸੇ ਤੇ ਇਹ ਵੀ ਸਜ਼ਾ ਦੇ ਹੱਕਦਾਰ ਆ, ਪਰਚੇ ਦੇ ਹੱਕਦਾਰ ਆ। ਤੇ ਚਲੋ ਇੱਥੇ ਗੁਰਮਤਾ ਹੋਇਆ ਸਾਰੇ ਸਿੰਘਾਂ ਦਾ, ਨਗਰ ਵਾਸੀਆਂ ਨੇ ਬੇਨਤੀ ਕੀਤੀ ਕਿ ਚਲੋ ਅਸੀਂ ਇਸ ਗੱਲ ਨੂੰ ਮਾਫੀ ਚਾਹੁੰਦੇ ਹਾਂ ਤੇ ਸਾਨੂੰ ਮਾਫ ਕਰ ਦਿੱਤਾ ਜਾਵੇ। ਦੁੱਖ ਦੀ ਗੱਲ ਇਹ ਬਣੀ ਕਿ ਇਹਨਾਂ ਨੇ ਥੱਲੇ ਬਾਬੇ ਵਡਭਾਗ ਸਿੰਘ ਦੇ ਨਾਂ ਤੇ ਪਹਿਲੋਂ ਮੱਟੀਆਂ ਬਣਾਈਆਂ, ਪਿੱਛੇ ਤੁਸੀਂ ਦੇਖ ਰਹੇ ਹੋ। ਪਹਿਲੋਂ ਲੋਕ ਉੱਥੇ ਮੱਥਾ ਟੇਕਦੇ, ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੋਕ ਜਾ ਕੇ ਨਮਸਕਾਰ ਕਰਦੇ ਸੀ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਗੁਰੂ ਨਾਨਕ ਸਾਹਿਬ ਦਾ ਬਚਨ ਆ ਕਿ ਹਰ ਬਿਨ ਹਰਨਾ, ਹਰ ਬਿਨ ਹੋਰ ਨਾ ਪੂਜੋ ਮੜੇ ਮਸਾਨ ਨਾ ਜਾਈ। ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਪਰਮੇਸ਼ਰ ਅਕਾਲ ਪੁਰਖ ਦੇ ਨਾਮ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਪੂਜਣਾ, ਮੜੀਆਂ ਮਸਾਨਾਂ ਨੂੰ ਨਹੀਂ ਪੂਜਣਾ। ਚਲੋ ਇਹ ਗੱਲ ਦੀ ਇਹਨਾਂ ਨਾਲ ਅਸੀਂ ਗੱਲ ਕੀਤੀ ਜਾਂਦੀ ਜੀ, ਅਸੀਂ ਹੁਣੇ ਢਾਹ ਦਿੰਦੇ ਹਾਂ, ਉਹ ਉਹਨਾਂ ਨੇ ਢਾਹ ਤੀਆਂ। ਹੁਣ ਦੂਜੀ ਗੱਲ ਇਹਨਾਂ ਨੂੰ ਇਹ ਕਹੀ ਆ ਕਿ ਜਿਹੜਾ ਤੁਸੀਂ ਇੱਥੇ ਗ੍ਰੰਥੀ ਸਾਹਿਬ ਰੱਖਣਾ ਵਾ, ਉਹਨੂੰ ਪਰਿਵਾਰ ਸਮੇਤ ਇੱਥੇ ਰੱਖੋ। ਗ੍ਰੰਥੀ ਸਾਹਿਬ ਦੇ ਦੂਰ ਨੇੜੇ ਜਾਂਦੇ, ਉਹਨਾਂ ਦਾ ਪਰਿਵਾਰ ਤੇ ਇੱਥੇ ਹਾਜ਼ਰ ਹੋਊਗਾ। ਰੱਬ ਨਾ ਕਰੇ ਕੋਈ ਮਾੜੀ ਅੰਸਾ ਲੈ ਕੇ ਆਉਂਦਾ ਵਾ ਤੇ ਪਰਿਵਾਰ ਜਿਹੜਾ ਕੋਈ ਮਾੜਾ ਮੋਟਾ ਆਂਢ ਗੁਆਂਢ ਦੱਸੂਗਾ, ਕੋਈ ਮਾੜਾ ਪ੍ਰਸ਼ਾਸਨ ਨੂੰ ਦੱਸੂਗਾ, ਕਿਸੇ ਫੋਟੋਗ੍ਰਾਫ ਨੂੰ ਦੱਸੂਗਾ, ਕਿਸੇ ਤੁਹਾਡੇ ਆਪਣੇ ਪੱਤਰਕਾਰਾਂ ਨੂੰ ਦੱਸੂਗਾ, ਹਨਾ ਜੀ। ਤੇ ਜੇ ਉਹਦੇ ਹੋਇਆ ਕੋਈ ਨਾ, ਤੇ ਹੋ ਸਕਦਾ ਕੱਲ੍ਹ ਨੂੰ ਰੱਬ ਨਾ ਕਰੇ ਵੱਡੀ ਘਟਨਾ ਹੋ ਜੇ। ਇਸ ਕਰਕੇ ਅਖੀਰ ਵਿੱਚ ਮੈਂ ਭਗਵੰਤ ਮਾਨ ਸਿੰਘ ਜੀ ਨੂੰ ਬੇਨਤੀ ਕਰਦਾ, ਮਾਨਯੋਗ ਨੇ, ਕਿ ਜਿਹੜਾ ਤੁਸੀਂ ਕੁਝ ਦਿਨ ਪਹਿਲਾਂ ਬੇਅਦਬੀ ਤਹਿਤ ਧਾਰਮਿਕ ਗ੍ਰੰਥਾਂ ਦੇ ਇੱਕ ਬਿੱਲ ਪਾਸ ਕੀਤਾ ਸੀ, ਉਹ ਮੇਰੀ ਬੇਨਤੀ ਹੈ ਕਿ ਉਹ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ। ਜਿਹੜਾ ਵੀ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਂ ਕੋਈ ਹੋਰ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਵਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉਹਦੇ ਵਿੱਚ ਕੋਈ ਵੀ ਸਹਿਮਤੀ ਜਾਂ ਕੋਈ ਭਾਈਚਾਰਾ ਦੀਆਂ ਅਪੀਲਾਂ ਦਿੱਲੀ ਨਾਲ ਰੱਦ ਹੋਣੀਆਂ ਚਾਹੀਦੀਆਂ। ਇਹ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਮਾਨਯੋਗ ਨੇ ਉਹ ਤੇ ਇਸ ਗੱਲ ਵੱਲੋਂ ਜਲਦੀ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ।
ਮੈਂ ਸੰਤੋਖ ਸਿੰਘ।
ਤੁਹਾਡਾ ਇੱਥੇ ਗੁਰਦੁਆਰੇ 'ਚ ਕੀ ਅਹੁਦਾ ਜੀ?
ਮੈਂ ਇੱਥੇ ਪ੍ਰਧਾਨ ਹਾਂ ਜੀ।
ਅੱਜ ਜੋ ਇੱਥੇ ਘਟਨਾ ਵਾਪਰੀ ਆ, ਉਹਦੇ ਬਾਰੇ ਦੱਸੋ।
ਬੜੀ ਮੰਦਭਾਗੀ ਖਬਰ ਆ ਜੀ, ਇਹ ਜੋ ਹੋਇਆ ਬਹੁਤ ਹੀ ਬੁਰਾ ਹੋਇਆ। ਸਾਡੇ ਤੋਂ ਬਸ ਸਹਿਣ ਹੁੰਦਾ ਨਹੀਂ। ਤੇ ਅਸੀਂ ਫਿਰ ਵੀ ਬਹੁਤ ਕੋਸ਼ਿਸ਼ ਕਰਕੇ ਆਪ ਅਸੀਂ ਉਸ ਬੰਦੇ ਨੂੰ ਫੜ ਕੇ ਥਾਣੇ ਫੜਾਤਾ ਜਿਹਨੇ ਇਹ ਮਾੜੀ ਘਟਨਾ ਕੀਤੀ ਆ। ਤੇ ਹੁਣ ਅਸੀਂ ਦੁਬਾਰਾ ਸਾਡੀ ਜਿਹੜੀ ਕਮੇਟੀ ਸੀਗੀ ਮੇਰੀ, ਇਹਦੇ ਵਿੱਚ ਸਾਡਾ ਇੱਕ ਬੰਦਾ ਪੂਰਾ ਹੋ ਗਿਆ, ਇੱਕ ਬੰਦਾ ਬਾਹਰ ਚਲ ਗਿਆ, ਅਸੀਂ ਤਿੰਨ ਬੰਦੇ ਰਹਿ ਗਏ, ਦੋ ਇਹ ਆ, ਇੱਕ ਬੰਦਾ ਉਹ। ਤੇ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਬਣਾ ਰਹੇ ਹਾਂ, ਜਿਹਨਾਂ ਦੇ ਵਿੱਚ ਦੋ ਲੇਡੀਜ਼ ਵੀ ਹੋਣਗੇ, ਪੰਜ ਅਸੀਂ ਮੈਂਬਰ, ਦੋ ਲੇਡੀਜ਼।
ਸਤਿਕਾਰ ਕਮੇਟੀ ਦੁਆਰਾ ਜੋ ਫੈਸਲਾ ਅੱਜ ਲਿਆ ਗਿਆ ਆ, ਉਹ ਤੁਹਾਨੂੰ ਮਨਜ਼ੂਰ ਆ?
ਸਾਨੂੰ ਮਨਜ਼ੂਰ ਆ। ਮੈਂ ਪੂਰੇ ਆਪਣੇ ਮੁਹੱਲੇ ਨੂੰ ਇਕੱਠਾ ਕਰਕੇ ਇਹਨਾਂ ਕੋਲ ਟਾਈਮ ਲੈ ਕੇ ਤੇ ਤਕਰੀਬਨ ਮੈਂ ਇੰਗਲੈਂਡ ਦੇ ਵਿੱਚ ਵੀ ਫੋਨ ਕੀਤਾ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਦਿੱਤੀ ਹੈ।
ਤੁਸੀਂ ਪੂਰੇ ਸਹਿਯੋਗ 'ਚ ਸੀ ਇਹਨਾਂ ਦੇ ਨਾਲ? ਠੀਕ ਹੈ ਜੀ।
ਹਾਂਜੀ, ਉਹ ਕਹਿੰਦੇ ਜੋ ਤੂੰ ਕਰਦੇ ਆ ਸਹੀ ਆ।
ਅਸੀਂ ਇਸ ਹਿਸਾਬ ਨਾਲ ਜੁੜਨਾ ਚਾਹੁੰਦੇ ਹਾਂ।
ਤੇ ਜੋ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਆ, ਤੁਸੀਂ ਉਹਨਾਂ ਨੂੰ ਤਾਬਿਆ ਦੇ ਵਿੱਚ ਰੱਖਦੇ ਆ ਸਾਰੇ?
ਹਾਂਜੀ, ਬਿਲਕੁਲ ਜੀ। ਤਦੇ ਅਸੀਂ ਫਿਰ ਕਿਹਾ ਸਾਨੂੰ ਇਹ ਨਹੀਂ ਚੀਜ਼ ਚਾਹੀਦੀ।
ਤੁਸੀਂ ਜੋ ਵੀ ਇਹਨਾਂ ਦੇ ਮੱਟੀਆਂ ਬਾਰੇ ਇਹਨਾਂ ਦੇ ਇਤਰਾਜ਼ ਸੀਗੇ, ਉਹ ਤੁਸੀਂ ਇਹਨਾਂ ਨੂੰ ਦੂਰ ਕਰਕੇ ਦੇਣ ਨੂੰ ਤਿਆਰ ਹੋ?
ਬਿਲਕੁਲ ਜੀ।
ਠੀਕ ਹੈ ਜੀ।
ਇਹ ਮੱਟੀਆਂ ਨੇ ਬਾਬਾ ਜੀ, ਇਹਨਾਂ ਨੇ ਮਨਮਤੀਆਂ, ਕਿਉਂਕਿ ਦੇਖੋ ਜੀ ਬੜੇ ਚਿਰ ਤੋਂ ਇਹਨਾਂ ਦਾ ਮੰਨਣਾ ਆ ਕਿ ਇਹਨਾਂ ਤੋਂ ਵੀ ਪਹਿਲਾਂ ਦੀ ਆ।
ਮੇਰੇ 65 ਮੇਰੀ 65 ਸਾਲ ਦੀ
ਲੇਕਿਨ ਕਹਿੰਦੇ ਨਾ ਜੀ ਜਦੋਂ ਜਾਗੋ ਸਵੇਰਾ, ਲੇਕਿਨ ਇਹਨਾਂ ਨੇ ਇਸ ਗੱਲ ਦਾ ਅਹਿਸਾਸ ਹੈ, ਬਹੁਤ ਵੱਡੀ ਗੱਲ ਹੈ। ਮੈਂ ਇਹਨਾਂ ਦੇ ਥਰੂ ਹੁਣ ਪੂਰੇ ਸਮੂਹ ਵਰਲਡ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਇਹ ਬਹੁਤ ਵੱਡਾ ਇਹਨਾਂ ਨੇ ਉਪਰਾਲਾ ਕੀਤਾ ਹੈ, ਇਹ ਬਹੁਤ ਵੱਡਾ ਉਪਰਾਲਾ ਹੁੰਦਾ, ਨਹੀਂ ਤਾਂ ਲੋਕੀ ਦੋ ਇੱਟਾਂ ਰੱਖ ਕੇ ਉਹ ਤੋਂ ਡਰੀ ਜਾਂਦੇ ਆ ਕਿ ਸਾਡੀ ਮੱਝ ਨਹੀਂ ਸੂਣੀ ਹੈ, ਸਾਡੇ ਡੰਗਰ ਮਰ ਜਾਣੇ ਆ। ਇਹਨਾਂ ਦਾ ਮੈਂ ਇਸ ਗੱਲ ਨੂੰ ਉਹਨਾਂ ਦਾ ਸ਼ਲਾਘਾਯੋਗ ਕਦਮ ਕਹਿੰਦਾ ਪ੍ਰਧਾਨ ਸਾਹਿਬ ਦਾ, ਕਿਉਂਕਿ ਇਹਨਾਂ ਨੇ ਜਿਹੜਾ ਇਹ ਸ਼ਲਾਘਾਯੋਗ ਕੰਮ ਕੀਤਾ, ਇਹ ਤੋਂ ਬਾਕੀ ਲੋਕਾਂ ਨੂੰ ਸੇਧ ਲੈਣ ਦੀ ਲੋੜ ਹੈ ਵੀ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਉੱਥੇ ਇੱਦਾਂ ਦੀਆਂ ਮੱਟੀਆਂ ਨਾ ਹੋਣ।
ਬਜ਼ੁਰਗ ਦਾ ਜਿਹੜੇ ਆ
ਇਹ ਮੇਰੇ ਹੱਥ ਜੋੜ ਕੇ ਬੇਨਤੀ ਹੈ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਇਹਨਾਂ ਮੱਟੀਆਂ ਨੂੰ ਇੱਥੋਂ ਖਤਮ ਕਰਦੇ ਹਾਂ, ਮਤਲਬ ਖਤਮ ਕਰਦੇ ਹਾਂ। ਇਹ ਮੈਨੂੰ 65 ਸਾਲ ਹੋ ਗਿਆ ਜੋ ਮੈਂ ਸੁਰਤ ਕਰੀ ਆ, ਇਹ ਇੱਥੇ ਇੱਦਾਂ ਹੀ ਸੀ। ਸਾਡੇ ਬਜ਼ੁਰਗ ਵੀ ਦੱਸਦੇ ਆ ਪਹਿਲਾਂ, ਉਹ ਕਹਿੰਦੇ ਅਸੀਂ ਮਤਲਬ ਇਹ 150 ਸਾਲ ਪੁਰਾਣੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਤੇ ਹਾਂ, ਬਾਕੀ ਅਸੀਂ ਇਹਨੂੰ ਇੱਕ ਪਾਸੇ ਕਰਕੇ ਅਸੀਂ ਇਹਨਾਂ ਦੇ ਗੁਰੂ ਘਰ ਦੇ ਨਾਲ
ਠੀਕ ਹੈ ਜੀ, ਧੰਨਵਾਦ।
Bureau report, on point.